ਦੋਸਤੋ, ਅੱਜ ਅਸੀਂ ਗੱਲ ਕਰਦੇ ਹਾਂ ਰਾਜਾ ਭੋਜ ਦੀ ਉਦਾਰਤਾ ਦੀ। ਇੱਕ ਦਿਨ ਰਾਜਾ ਭੋਜ ਆਪਣੇ ਕਮਰੇ ਵਿੱਚ ਬੈਠੇ ਭੋਜਨ ਕਰ ਰਹੇ ਸਨ ਤੇ ਇੱਕ ਮਧੂਮੱਖੀ ਉਹਨਾਂ ਦੇ ਕੋਲ ਆ ਕੇ ਬੈਠ ਗਈ ਤੇ ਆਦਤ ਪੱਖੋਂ ਆਪਣੇ ਹੱਥ ਪੈਰ ਉਹਨਾਂ ਦੇ ਸਿਰ ਤੇ ਰਗੜਨ ਲੱਗੀ। ਭੋਜ ਨੇ ਰਾਜ ਪੁਰੋਹਿਤ ਨੂੰ ਪੁੱਛਿਆ, "ਇਹ ਇਸ ਤਰ੍ਹਾਂ ਕਿਉਂ ਕਰ ਰਹੀ ਹੈ?" ਰਾਜਾ ਪੁਰੋਹਿਤ ਨੇ ਜਵਾਬ ਦਿੱਤਾ, "ਰਾਜਨ, ਇਹ ਕਹਿ ਰਹੀ ਹੈ ਕਿ ਤੇਰੇ ਵਰਗੇ ਧਨਵਾਨਾਂ ਨੂੰ ਧਨ ਇਕੱਠਾ ਨਹੀਂ ਕਰਨਾ ਚਾਹੀਦਾ। ਮੈਂ ਕਿੰਨੀ ਮਿਹਨਤ ਨਾਲ ਆਪਣੇ ਛੱਤੇ 'ਚ ਸ਼ਹਿਦ ਇਕੱਠਾ ਕੀਤਾ, ਪਰ ਮੈਂ ਉਸ ਨੂੰ ਵਰਤ ਨਹੀਂ ਸਕੀ ਤੇ ਨਾ ਹੀ ਕਿਸੇ ਨੂੰ ਦਾਨ ਦਿੱਤਾ। ਉਸ ਨੂੰ ਤਾਂ ਦੂਸਰਿਆਂ ਨੇ ਹੀ ਲੁੱਟ ਲਿਆ। ਤੁਸੀਂ ਵੀ ਆਪਣੇ ਧਨ ਦਾ ਠੀਕ ਪ੍ਰਯੋਗ ਕਰਦੇ ਹੋਏ ਉਸ ਨੂੰ ਦਾਨ 'ਚ ਦੇਣਾ ਸ਼ੁਰੂ ਕਰ ਦਿਓ।" ਰਾਜਾ ਭੋਜ ਨੇ ਇਸ ਗੱਲ ਨੂੰ ਬਹੁਤ ਹੀ ਗੰਭੀਰਤਾ ਨਾਲ ਲਿਆ। ਉਹ ਉਸੇ ਦਿਨ ਤੋਂ ਵਿਦਵਾਨਾਂ ਤੇ ਗਰੀਬਾਂ ਨੂੰ ਖੁੱਲ੍ਹੇ ਦਿਲ ਨਾਲ ਦਾਨ ਦੇਣ ਲੱਗੇ। ਉਹਨਾਂ ਦੀ ਇਸ ਉਦਾਰਤਾ ਤੋਂ ਦੁਖੀ ਹੋ ਕੇ ਰਾਜਾ ਦੇ ਕੋਸ਼ਪਤੀ ਤੇ ਰਾਜਕੋਸ਼ ਨੇ ਕੰਧ ਤੇ ਲਿਖਵਾ ਦਿੱਤਾ, "ਰਾਜੇ ਨੂੰ ਮੁਸੀਬਤ ਸਮੇਂ ਦੇ ਲਈ ਧਨ ਇਕੱਠਾ ਕਰਨਾ ਚਾਹੀਦਾ ਹੈ।" ਉਸ ਸਤਰ ਤੇ ਜਦੋਂ ਰਾਜਾ ਭੋਜ ਦੀ ਨਜ਼ਰ ਪਈ ਤਾਂ ਉਹਨਾਂ ਨੇ ਉਸ ਦੇ ਥੱਲੇ ਲਿਖਵਾ ਦਿੱਤਾ, "ਜਿਨ੍ਹਾਂ ਤੇ ਲਕਸ਼ਮੀ ਮਾਂ ਦੀ ਕਿਰਪਾ ਹੋਵੇ, ਉਹਨਾਂ ਤੇ ਮੁਸੀਬਤ ਕਿਹੋ ਜਿਹੀ?" ਕੋਸ਼ਪਤੀ ਨੇ ਫਿਰ ਲਿਖਵਾ ਦਿੱਤਾ, "ਕਦੇ-ਕਦੇ ਬੁਰੀ ਕਿਸਮਤ ਨਾਲ ਧਨਵਾਨਾਂ ਤੇ ਵੀ ਮੁਸੀਬਤ ਆ ਜਾਂਦੀ ਹੈ।" ਭੋਜ ਨੇ ਇਸ ਨੂੰ ਪੜ੍ਹ ਕੇ ਲਿਖਵਾ ਦਿੱਤਾ ਕਿ ਜੇਕਰ ਬੁਰੀ ਕਿਸਮਤ ਨਾਲ ਧਨਵਾਨਾਂ ਤੇ ਮੁਸੀਬਤ ਆ ਸਕਦੀ ਹੈ, ਤਾਂ ਇਕੱਠਾ ਕੀਤਾ ਹੋਇਆ ਧਨ ਵੀ ਖਤਮ ਹੋ ਸਕਦਾ ਹੈ। ਰਾਜਾ ਭੋਜ ਦੀ ਇਸ ਦਲੀਲ ਦਾ ਕੋਈ ਵੀ ਉੱਤਰ ਉਸ ਕੋਸ਼ਪਤੀ ਨੂੰ ਨਹੀਂ ਸੁੱਝਿਆ। ਉਸ ਦਿਨ ਤੋਂ ਉਸਨੇ ਕੁਝ ਵੀ ਲਿਖਵਾਉਣਾ ਬੰਦ ਕਰ ਦਿੱਤਾ। ਦਾਨ ਦਾ ਜੋ ਸਿਲਸਿਲਾ ਸ਼ੁਰੂ ਹੋਇਆ, ਉਹ ਅੱਗੇ ਵੀ ਚੱਲਦਾ ਰਿਹਾ। ਅਜਿਹਾ ਕਰਕੇ ਹੀ ਰਾਜਾ ਭੋਜ ਨੇ ਪ੍ਰਜਾ ਦੇ ਦਿਲ 'ਚ ਆਪਣੇ ਲਈ ਇੱਕ ਵਿਸ਼ੇਸ਼ ਥਾਂ ਬਣਾ ਲਈ ਸੀ। ਧੰਨਵਾਦ। ਇਹ ਸੀ ਅੱਜ ਦੀ ਕਹਾਣੀ ਰਾਜਾ ਭੋਜ ਦੀ ਉਦਾਰਤਾ ਦੀ।